ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਉਮੀਦ ਹੈ ਕਿ ਸਾਰੇ ਠੀਕ ਹੋਵੋਗੇ ਜੀ। ਪਰਮਾਤਮਾ ਸਭ ਨੂੰ ਰਾਜੀ ਰੱਖੇ ਜੀ। ਕਰੋ ਜੀ ਚੈਨਲ ਨੂੰ ਸਬਸਕ੍ਰਾਈਬ। ਬਣਾਉਣੇ ਜੀ ਆਪਾਂ ਡਿਜਾਇਨ। ਇਹ ਆਪਾਂ ਸਿਲਾਈ ਦੇ ਤੇਈ ਕੁੰਡੇ ਲਏ ਨੇ ਜੀ, ਇੱਕ ਸਿਲਾਈ ਸਿੱਧੀ ਇੱਕ ਪੁੱਠੀ ਬਣਾ ਲਈ ਜੀ ਆਪਾਂ ਨੇ। ਡਿਜਾਇਨ ਬਣਾਉਣੇ ਆ ਜੀ ਆਪਾਂ। ਇੱਕ ਕੁੰਡਾ ਉਤਾਰ ਲਿਆ ਜੀ। ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ। ਧਾਗਾ ਪਿੱਛੇ ਕਰਕੇ ਆਪਾਂ ਇਹ ਕੁੰਡੇ ਦੇ ਸਾਈਡ ਤੋਂ ਕੁੰਡਾ ਬੁਣਾਂਗੇ ਜੀ। ਇੱਕ ਵਲ ਪਾਵਾਂਗੇ ਜੀ, ਫਿਰ ਆਪਾਂ ਤਿੰਨ ਕੁੰਡੇ ਇਕੱਠੇ ਬੁਣਾਂਗੇ ਜੀ। ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ, ਫਿਰ ਧਾਗਾ ਪਿੱਛੇ ਕਰਕੇ ਕੁੰਡਾ ਜਿਹੜਾ ਇਹਦੇ ਸਾਈਡ ਤੋਂ ਕੁੰਡਾ ਬੁਣਾਂਗੇ ਜੀ। ਇੱਕ ਇੱਕ ਆਪਾਂ ਵਲ ਪਾਵਾਂਗੇ ਜੀ, ਫਿਰ ਤਿੰਨ ਕੁੰਡੇ ਆਪਾਂ ਇਕੱਠੇ ਬੁਣਾਂਗੇ ਜੀ। ਧਾਗਾ ਅੱਗੇ ਲਿਆਵਾਂਗੇ ਜੀ, ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ, ਫਿਰ ਧਾਗਾ ਪਿੱਛੇ ਲਿਜਾ ਕੇ ਇੱਕ ਕੁੰਡਾ ਆਪਾਂ ਇਹਦੇ ਸਾਈਡ ਤੋਂ ਬੁਣਾਂਗੇ ਜੀ ਕੁੰਡਾ। ਇੱਕ ਵਲ ਪਾਵਾਂਗੇ ਜੀ, ਤਿੰਨ ਕੁੰਡੇ ਇਕੱਠੇ ਬੁਣਾਂਗੇ ਜੀ। ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ, ਧਾਗਾ ਪਿੱਛੇ ਕਰਕੇ ਆ ਕੁੰਡੇ ਦੇ ਸਾਈਡ ਤੋਂ ਕੁੰਡਾ ਬੁਣਾਂਗੇ ਜੀ। ਇੱਕ ਵਲ ਪਾਵਾਂਗੇ ਜੀ, ਫਿਰ ਤਿੰਨ ਕੁੰਡੇ ਆਪਾਂ ਇਕੱਠੇ ਬੁਣਾਂਗੇ ਜੀ। ਧਾਗਾ ਅੱਗੇ ਲਿਆ ਕੇ ਇੱਕ ਕੁੰਡਾ ਪੁੱਠਾ ਬੁਣਾਂਗੇ ਜੀ, ਫਿਰ ਧਾਗਾ ਪਿੱਛੇ ਕਰਕੇ ਕੁੰਡੇ ਦੇ ਸਾਈਡ ਤੋਂ ਕੁੰਡਾ ਬੁਣਾਂਗੇ ਜੀ। ਇੱਕ ਵਲ ਪਾ ਲਾਂਗੇ ਜੀ, ਤਿੰਨ ਕੁੰਡੇ ਇਕੱਠੇ ਬੁਣ ਲਾਂਗੇ ਜੀ ਆਪਾਂ। ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਚਾਰ ਚਾਰ ਕੁੰਡਿਆਂ 'ਚ ਡਿਜਾਇਨ ਬਣਦਾ ਜੀ ਇਹ। ਹੁਣ ਆ ਗਏ ਜੀ ਪੁੱਠੀ ਸਿਲਾਈ ਤੇ। ਇੱਕ ਕੁੰਡਾ ਉਤਾਰ ਲਿਆ ਜੀ, ਧਾਗਾ ਪਿੱਛੇ ਕਰਕੇ ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ, ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ, ਇੱਕ ਕੁੰਡਾ ਸਿੱਧਾ ਬੁਣਾਂਗੇ ਜੀ, ਇੱਕ ਕੁੰਡਾ ਪੁੱਠਾ ਬੁਣਾਂਗੇ ਜੀ। ਸਾਰੀ ਸਿਲਾਈ ਬਣਾਵਾਂਗੇ ਜੀ ਆਪਾਂ। ਇੱਕ ਕੁੰਡਾ ਪੁੱਠਾ ਬੁਣਾਂਗੇ ਜੀ, ਇੱਕ ਕੁੰਡਾ ਸਿੱਧਾ ਬੁਣਾਂਗੇ ਜੀ।
ਇੱਕ ਕੁੰਡਾ ਪੁੱਠਾ ਬੁਣ ਲਾਂਗੇ ਜੀ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ, ਇੱਕ ਕੁੰਡਾ ਪੁੱਠਾ ਬੁਣਾਂਗੇ ਜੀ, ਇੱਕ ਕੁੰਡਾ ਸਿੱਧਾ ਬੁਣਾਂਗੇ ਜੀ। ਇੱਕ ਕੁੰਡਾ ਸਿੱਧਾ ਬੁਣਾਂਗੇ ਜੀ, ਇੱਕ ਕੁੰਡਾ ਪੁੱਠਾ ਬੁਣਾਂਗੇ। ਹੁਣ ਆ ਗਈ ਸਿੱਧੀ ਸਿਲਾਈ ਤੇ। ਕੁੰਡਾ ਉਤਾਰ ਲਿਆ ਜੀ, ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ। ਧਾਗਾ ਪਿੱਛੇ ਕਰਕੇ ਫਿਰ ਆਪਾਂ ਇਹ ਕੁੰਡੇ ਦੇ ਸਾਈਡ ਤੋਂ ਕੁੰਡਾ ਬੁਣਾਂਗੇ ਜੀ। ਇੱਕ ਵਲ ਪਾ ਲਾਂਗੇ ਜੀ, ਤਿੰਨ ਕੁੰਡੇ ਇਕੱਠੇ ਬੁਣਾਂਗੇ ਜੀ ਆਪਾਂ। ਫਿਰ ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ। ਧਾਗਾ ਪਿੱਛੇ ਕਰਕੇ ਇੱਕ ਕੁੰਡਾ ਕੁੰਡੇ ਦੇ ਸਾਈਡ ਤੋਂ ਬੁਣਾਂਗੇ ਜੀ ਕੁੰਡਾ ਆਪਾਂ। ਇੱਕ ਵਲ ਪਾਵਾਂਗੇ ਜੀ। ਤਿੰਨ ਕੁੰਡੇ ਆਪਾਂ ਇਕੱਠੇ ਬੁਣਾਂਗੇ ਜੀ। ਧਾਗਾ ਅੱਗੇ ਕਰਕੇ ਇੱਕ ਕੁੰਡਾ ਪੁੱਠਾ ਬੁਣਾਂਗੇ ਜੀ। ਫਿਰ ਆਪਾਂ ਇਹ ਕੁੰਡੇ ਦੇ ਸਾਈਡ ਤੋਂ ਕੁੰਡਾ ਬਣਾਵਾਂਗੇ ਜੀ। ਇੱਕ ਵਲ ਪਾਵਾਂਗੇ ਜੀ। ਤਿੰਨ ਕੁੰਡੇ ਆਪਾਂ ਇਕੱਠੇ ਬੁਣਾਂਗੇ ਜੀ। ਧਾਗਾ ਅੱਗੇ ਕਰਕੇ ਇੱਕ ਕੁੰਡਾ ਪੁੱਠਾ ਬੁਣਾਂਗੇ ਜੀ। ਫਿਰ ਧਾਗਾ ਪਿੱਛੇ ਕਰਕੇ ਆਪਾਂ ਇਹ ਕੁੰਡੇ ਦੇ ਸਾਈਡ ਤੋਂ ਕੁੰਡਾ ਬੁਣਾਂਗੇ ਜੀ। ਇੱਕ ਵਲ ਪਾ ਕੇ ਆਪਾਂ ਤਿੰਨ ਕੁੰਡੇ ਇਕੱਠੇ ਬੁਣਾਂਗੇ ਜੀ। ਧਾਗਾ ਅੱਗੇ ਲਿਆਵਾਂਗੇ ਜੀ, ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ। ਧਾਗਾ ਪਿੱਛੇ ਕਰਕੇ ਆਪਾਂ ਇਹ ਕੁੰਡੇ ਦੇ ਸਾਈਡ ਤੋਂ ਕੁੰਡਾ ਬੁਣਾਂਗੇ ਜੀ। ਫਿਰ ਇੱਕ ਵਲ ਪਾਵਾਂਗੇ ਜੀ। ਤਿੰਨ ਕੁੰਡੇ ਆਪਾਂ ਇਕੱਠੇ ਬੁਣਾਂਗੇ ਜੀ। ਧਾਗਾ ਅੱਗੇ ਕਰਕੇ ਇੱਕ ਕੁੰਡਾ ਪੁੱਠਾ ਬੁਣਾਂਗੇ ਜੀ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਹੁਣ ਆ ਗਏ ਜੀ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਫਿਰ ਆਪਣੀ ਇੱਕ ਕੁੰਡਾ ਪੁੱਠਾ ਬੁਣਿਆ ਜਾਊਗਾ ਜੀ, ਇੱਕ ਕੁੰਡਾ ਸਿੱਧਾ ਬੁਣਾਂਗੇ ਜੀ। ਇੱਕ ਕੁੰਡਾ ਪੁੱਠਾ ਬੁਣ ਲਾਂਗੇ, ਇੱਕ ਕੁੰਡਾ ਸਿੱਧਾ ਬੁਣਾਂਗੇ ਜੀ। ਸਾਰੀ ਸਿਲਾਈ ਬਣਾਵਾਂਗੇ ਜੀ ਆਪਾਂ, ਇੱਕ ਕੁੰਡਾ ਪੁੱਠਾ ਜੀ, ਇੱਕ ਕੁੰਡਾ ਸਿੱਧਾ ਜੀ। ਸਿਰਫ ਦੋ ਹੀ ਸਿਲਾਈਆਂ ਦਾ ਡਿਜਾਇਨ ਹੈ ਜੀ, ਬੜੀ ਆਸਾਨੀ ਨਾਲ ਬਣ ਕੇ ਤਿਆਰ ਹੁੰਦਾ ਜੀ। ਕੁੰਡਾ ਪੁੱਠਾ ਬੁਣ ਲਾਂਗੇ ਜੀ, ਇੱਕ ਕੁੰਡਾ ਸਿੱਧਾ ਬੁਣਾਂਗੇ ਜੀ।
ਇੱਕ ਕੁੰਡਾ ਪੁੱਠਾ ਜੀ, ਇੱਕ ਕੁੰਡਾ ਸਿੱਧਾ ਬੁਣਾਂਗੇ ਜੀ, ਇੱਕ ਕੁੰਡਾ ਆਪਾਂ ਪੁੱਠਾ ਬੁਣ ਲਾਂਗੇ ਜੀ, ਇੱਕ ਕੁੰਡਾ ਸਿੱਧਾ ਬੁਣਾਂਗੇ ਜੀ, ਇੱਕ ਕੁੰਡਾ ਪੁੱਠਾ ਬੁਣਾਂਗੇ ਜੀ। ਹੁਣ ਸਿੱਧੀ ਸਿਲਾਈ ਤੇ ਆ ਗਏ ਜੀ। ਇੱਕ ਕੁੰਡਾ ਉਤਾਰ ਲਿਆ ਜੀ, ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ। ਫਿਰ ਆਪਾਂ ਨੇ ਕੁੰਡੇ ਦੇ ਸਾਈਡ ਤੋਂ ਕੁੰਡਾ ਬਣਾਉਣਾ ਜੀ। ਇੱਕ ਵਲ ਪਾਵਾਂਗੇ ਜੀ, ਫਿਰ ਤਿੰਨ ਕੁੰਡੇ ਇਕੱਠੇ ਬੁਣਾਂਗੇ ਜੀ। ਇੱਕ ਕੁੰਡਾ ਪੁੱਠਾ ਬੁਣਾਂਗੇ ਜੀ। ਫਿਰ ਕੁੰਡੇ ਦੇ ਸਾਈਡ ਤੋਂ ਕੁੰਡਾ ਬਣਾਵਾਂਗੇ ਜੀ। ਇੱਕ ਵਲ ਪਾ ਲੈਣਾ ਜੀ ਆਪਾਂ ਨੇ, ਤਿੰਨ ਕੁੰਡੇ ਆਪਾਂ ਇਕੱਠੇ ਬੁਣਾਂਗੇ ਜੀ। ਧਾਗਾ ਅੱਗੇ ਕਰਕੇ ਇੱਕ ਕੁੰਡਾ ਪੁੱਠਾ ਬੁਣਾਂਗੇ ਜੀ। ਫਿਰ ਆਪਾਂ ਕੁੰਡੇ ਦੇ ਸਾਈਡ ਤੋਂ ਕੁੰਡਾ ਬੁਣਾਂਗੇ ਜੀ। ਇੱਕ ਵਲ ਪਾਵਾਂਗੇ ਜੀ, ਦੋ ਤਿੰਨ ਕੁੰਡੇ ਆਪਾਂ ਇਕੱਠੇ ਬੁਣਾਂਗੇ ਜੀ। ਧਾਗਾ ਅੱਗੇ ਕਰਕੇ ਇੱਕ ਕੁੰਡਾ ਪੁੱਠਾ ਬੁਣਾਂਗੇ ਜੀ। ਫਿਰ ਕੁੰਡਾ ਸਾਈਡ ਤੋਂ ਬੁਣਾਂਗੇ ਜੀ ਆਪਾਂ, ਇੱਕ ਵਲ ਪਾ ਲਾਂਗੇ ਜੀ। ਤਿੰਨ ਕੁੰਡੇ ਆਪਾਂ ਇਕੱਠੇ ਬੁਣਾਂਗੇ ਜੀ। ਧਾਗਾ ਅੱਗੇ ਕਰਕੇ ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ। ਧਾਗਾ ਪਿੱਛੇ ਕਰਕੇ ਕੁੰਡੇ ਦੇ ਸਾਈਡ ਤੋਂ ਕੁੰਡਾ ਬੁਣਾਂਗੇ ਜੀ ਆਪਾਂ। ਇੱਕ ਵਲ ਪਾ ਲੈਣਾ ਜੀ, ਤਿੰਨ ਕੁੰਡੇ ਆਪਾਂ ਇਕੱਠੇ ਬੁਣਾਂਗੇ ਜੀ। ਇੱਕ ਕੁੰਡਾ ਪੁੱਠਾ ਬੁਣਾਂਗੇ ਜੀ, ਇੱਕ ਕੁੰਡਾ ਸਿੱਧਾ ਬੁਣਾਂਗੇ ਜੀ। ਆਹ ਦੇਖੋ ਜੀ, ਆਪਣਾ ਡਿਜਾਇਨ ਕਿੰਨਾ ਸੋਹਣਾ ਡਿਜਾਇਨ ਬਣ ਕੇ ਤਿਆਰ ਹੋਇਆ ਜੀ। ਬਹੁਤ ਹੀ ਪਿਆਰਾ ਜਿਹਾ ਡਿਜਾਇਨ ਬਣ ਕੇ ਤਿਆਰ ਹੋਇਆ ਜੀ। ਛੋਟੇ ਛੋਟੇ ਜਿਹੇ ਡਿਜਾਇਨ ਦੇਖੋ ਜੀ, ਕਿੰਨਾ ਸੋਹਣਾ ਲੱਗਦਾ ਬਣ ਕੇ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਧੰਨਵਾਦ।